ਲੋ ਜੀ, ਸੀਜਨ ਦਾ ਕੰਮ ਗਿਆ ਮੁੱਕ ਤੇ ਹੋ ਗਏ ਆਪਾਂ ਵਿਹਲੇ ਅੱਜ। ਤੇ ਇੱਕ ਮਸ਼ੀਨ ਆਪਾਂ ਕਟਰ ਕੁਟਰ ਲਾਹਤਾ ਇਹਦਾ, ਹੁਣ ਪਹਿਲਾਂ ਡਰੰਮ ਬਦਲਾਂਗੇ ਆਪਾਂ, ਬਦਲ ਕੇ ਖੜ੍ਹਾ ਦਾਂਗੇ, ਝੋਨੇ ਤੇ ਕਰਕੇ ਖੜ੍ਹਾ ਦੇਣਾ। ਲੱਗਿਆ ਬਿੱਟੂ ਹੋਣਾਂ ਨੇ ਚੱਕਦੀਆਂ ਪਾਨੇ ਚਾਬੀਆਂ ਤੇ ਲਾਹੁੰਦੇ ਆਪਾਂ ਫੀਡਰ। ਕਰਨਾ ਵੀ ਹੈਗਾ ਅੱਜ ਮਦਦ ਲਈ। ਲੋ ਜੀ, ਫੀਡਰ ਦਿੱਤਾ ਲਾਹ, ਮੈਂ ਤੇ ਬਿੱਟੂ ਨੇ ਦੋਨਾਂ ਨੇ ਚੱਕਤਾ ਕੰਮ। ਫੋਰਮੈਨ ਅਜੇ ਸਾਡਾ ਆਇਆ ਨਹੀਂਗਾ। ਤੇ ਹੁਣ ਆਪਾਂ ਬਾਕੀ ਖੋਲ੍ਹਦੇ ਆਂ ਸਮਾਨ ਸਾਰਾ, ਹਵਾ ਹੁਵਾ ਮਾਰਦੇ ਆਂ ਮਾੜੀ ਮੋਟੀ ਸਾਫ਼ ਕਰਕੇ। ਬਿੱਟੂ, ਇੱਕ ਪੱਲੀ ਲਿਆ ਹੋਇਆ, ਸਮਾਨ ਲਾਹੀਏ ਸਾਰਾ। ਲੋ ਜੀ, ਲੱਗ ਗਏ ਆਪਾਂ ਮਸ਼ੀਨ ਧੋਣ ਅੱਜ ਘਰੇ ਹੀ। ਡੈੱਗ ਤੋਂ ਫਿਰ ਧਵਾਈ ਨਹੀਂ ਗੀ, ਕਹਿੰਦੇ ਘਰੇ ਧੋਣੀ ਆ, ਘਰੇ ਵਧੀਆ ਧੋਤੀ ਜਾਂਦੀ ਆ। ਡੈੱਗ ਵਾਲੇ ਚੰਗੀ ਤਰ੍ਹਾਂ ਸਾਫ਼ ਨਹੀਂ ਕਰਦੇ, ਕਿ ਸਮਾਨ ਸਮੂਨ ਬਾਹਲਾ ਜੰਮਿਆ ਹੁੰਦਾ, ਚੰਗੀ ਤਰ੍ਹਾਂ ਲਾਹੁੰਦੇ ਨਹੀਂ ਗੇ ਉਹ। ਹੁਣ ਆਪਾਂ ਟਿਕਾ ਕੇ ਧੋਵਾਂਗੇ ਘਰੇ ਹੀ ਅੱਜ। ਲੋ ਜੀ, ਧੋਵਾਈ ਦਾ ਕੰਮ ਨਿਬੜ ਗਿਆ ਆਪਣਾ, ਇਕੱਲਾ ਰਹਿ ਗਿਆ ਕਟਰ ਹੁਣ ਆਪਣਾ, ਕੱਲ੍ਹ ਨੂੰ ਇਹ ਧੋ ਦਾਂਗੇ ਸਾਰੇ। ਧੋਣ ਧੂਣ ਵਾਲਾ ਕੰਮ ਪੂਰਾ ਨਿਬੜਤਾ, ਚਮਕਾਤਾ ਕੰਮ। ਲੋ ਜੀ, ਝੋਨੇ ਵਾਲਾ ਡਰੰਮ ਆਪਾਂ ਪਾਤਾ। ਕੱਲ੍ਹ ਆਪਾਂ ਰਾਤ ਧੋਤੀ ਸੀ, ਕੰਮ ਨਿਬੇੜਤਾ ਸੀ ਸਾਰਾ। ਹੁਣ ਆਪਾਂ ਡਰੰਮ ਡਰੁੰਮ ਪਾ ਕੇ ਹੁਣ ਛਾਨਣੇ ਪਾਉਣ ਲੱਗੇ ਆ ਬਸ। ਪੁਲਾ ਚੜ੍ਹਾਉਣ ਵਾਲਾ ਰਹਿ ਗਿਆ ਇਕੱਲਾ। ਸੈਟਿੰਗ ਕਰੀ ਜਾਂਦੇ ਆ ਡਰੰਮ ਦੀ, ਸੈਟਿੰਗ ਕਰਕੇ ਫਿਰ ਪੁਲਾ ਚੜ੍ਹਾਉਂਦੇ ਆ ਤੇ ਉਦੋਂ ਬਾਅਦ ਛਾਨਣੇ ਪਾ ਕੇ ਫਿਰ ਉਹਨੂੰ ਲਾਉਂਦੇ ਆ ਆਪਾਂ ਇੱਕ ਸਾਈਡ ਕਰਕੇ, ਫਿਰ ਦੂਜੀ ਨਾਲ। ਫਿਰ ਆਪਾਂ ਕਰਦੇ ਹਾਂ ਦੂਜੀ combine ਦਾ ਕੰਮ ਸਟਾਰਟ। ਪੂਰੀ ਰੈਡੀ ਕਰਕੇ ਖੜ੍ਹਾ ਦਿੰਦੇ ਆ ਝੋਨੇ ਲਈ ਆਪਾਂ। ਬਿੱਟੂ ਹੋਣੀ ਲੱਗੇ ਹੋਏ ਆ ਜ਼ੋਰਾਂ ਤੇ। ਲਓ ਜੀ, ਹੁਣ ਲੱਗੇ ਆਪਾਂ ਫੀਡਰ ਧੋਣ। ਮਾੜਾ ਮੋਟਾ ਝਾੜਾਂਗੇ, ਫਿਰ ਇਹ ਤੇ ਪਾਣੀ ਮਾਰਦੇ ਆ ਟਿਕਾ ਕੇ, ਫਿਰ ਫੀਡਰ ਲਾ ਕੇ ਫਿਰ ਇਹਨੂੰ ਇੱਕ ਸਾਈਡ ਖੜ੍ਹਾਉਂਦੇ ਆ, ਤਰਪਾਲ ਤਰਪੂਲ ਨਾਲ ਢੱਕ ਕੇ ਫਿਰ ਦੂਜੀ ਮਸ਼ੀਨ ਨੂੰ ਆਪਾਂ ਛੇੜਾਂਗੇ। ਲਓ ਜੀ, ਲੱਗ ਗਏ ਮੁੰਡੇ ਆਪਣੇ ਪਾਣੀ ਮਾਰਨ ਫੀਡਰ ਤੇ, ਸਰਫ ਸੁਰਫ ਮਾਰ ਕੇ ਐਨ ਚੰਗੀ ਤਰ੍ਹਾਂ ਟਿਕਾ ਕੇ ਧੋਨੇ ਆ ਫਿਰ ਇਹਨੂੰ। ਕਟਰ ਰਹਿ ਗਿਆ ਆਪਣਾ ਬਸ ਧੋਣ ਵਾਲਾ। ਕਟਰ ਦੋਨੇ ਦੇ ਇਕੱਠਿਆਂ ਦੀ ਧੋ ਦਾਂਗੇ, ਅਜੇ ਉਹਦਾ ਲਾਹੁਣਾ ਵਾ ਆਪਾਂ। ਪਹਿਲਾਂ ਧੋ ਕੇ ਇੱਕ ਪਾਸੇ ਲਾ ਦਾਂਗੇ, ਫਿਰ ਦੂਜਾ ਨਾਲ ਹੀ ਧੋ ਦਾਂਗੇ। ਕਟਰ ਦਾ ਕੰਮ ਬਾਅਦ ਚ ਹੀ ਆ, ਪਹਿਲਾਂ ਮਸ਼ੀਨ ਨੂੰ ਸਾਫ਼ ਕਰਾਂਗੇ, ਫਿਰ ਉਦੋਂ ਬਾਅਦ ਕਟਰ ਧੋਵਾਂਗੇ। ਲੋ ਜੀ, ਫੀਡਰ ਵੀ ਦਿੱਤਾ ਆਪਾਂ ਹੁਣ ਪਾ, ਜੈਕ ਪਾਉਣ ਲੱਗੇ ਆ ਬਸ। ਜੈਕ ਲਾ ਕੇ ਫਿਰ ਆਹ ਘੜੰਗਾ ਜਿਹਾ ਕੱਢ ਦੇਣਾ। ਦੋਨੇ ਚੋਬਰ ਆਪਣੇ ਲੱਗੇ ਹੋਏ ਆ ਤੇ ਆਪਾਂ ਲੱਗੇ ਹੁਣ ਪਾਲਸ਼ ਮਾਰਨ ਪੱਲਿਆਂ ਤੇ, ਸਾਈਡਾਂ ਵਾਲਿਆਂ ਤੇ।
ਲਓ ਜੀ, ਪਾਲਸ਼ ਆਪਣੀ ਚੱਲ ਰਹੀ ਹੈ ਜੋਰਾਂ ਸ਼ੋਰਾਂ ਤੇ। ਸਾਰੀਆਂ ਝਰੀਟਾਂ ਝਰੂਟਾਂ ਚੱਪੇ ਦੀਆਂ ਚੱਕ ਦੇਣੀਆਂ ਵਾ, ਟਿਕਾ ਕੇ ਮਾਰ ਕੇ ਖੜਾ ਦੇਣੀ ਆ ਪਾਲਸ਼, ਕੋਈ ਝਰੀਟ ਨਹੀਂ ਰਹਿਣ ਦੇਣੀ ਗੀ। ਪੂਰਾ ਕੰਮ ਖਿੱਚਵਾਂ ਕਰ ਦੇਣਾ ਕਹਿੰਦੇ, ਪੂਰਾ ਕੰਮ ਟਿਕਾ ਕੇ ਕਰ ਦੇਣਾ ਰੂਹ ਰੂਹ ਨਾਲ। ਲਓ ਜੀ, ਪਾਲਸ਼ ਵਾਲਾ ਕੰਮ ਹੋ ਗਿਆ ਡਨ ਤੇ ਦੂਜੀ combine ਵੀ ਆਪਾਂ ਕੱਢ ਲਈ ਆ। ਹੁਣ ਲੱਗੇ ਆਪਾਂ ਇਹਨੂੰ ਸਾਫ਼ ਕਰਨ। ਕੰਮ ਕਾਰ ਕਹਿੰਦੇ ਖਿੱਚੀ ਫਿਰਦੇ ਆ ਚੋਬਰ। ਲਓ ਜੀ, ਕਰਤੀ ਆ ਦੂਜੀ ਮਸ਼ੀਨ ਆਪਾਂ ਜੱਕਾਂ ਤੇ, ਇੱਕ ਪਾਸੇ ਲਾਤੀ ਆ। ਹੁਣ ਦਿੰਨੇ ਆਪਾਂ ਇਹਤੇ ਤਰਪਾਲ, ਚੰਗੀ ਤਰ੍ਹਾਂ ਢੱਕਦੇ ਆ ਤੇ ਫੇਰ ਲਾਦੇ ਆ ਦੂਜੀ ਮਸ਼ੀਨ ਨੂੰ। ਕੰਮ ਐਨ ਪੂਰਾ ਕਹਿੰਦੇ ਖਿੱਚਿਆ ਹੋਇਆ ਮੁੰਡਿਆਂ ਨੇ। ਲਓ ਜੀ, ਅੱਜ ਲੱਗ ਗਏ ਆਪਾਂ ਦੂਜੀ ਮਸ਼ੀਨ ਵੀ ਧੋਣ। ਪਾਣੀ ਮਾਰਤਾ ਇੱਕ ਵਾਰੀ ਕੱਲਾ, ਹੁਣ ਆਪਾਂ ਮਾਰਦੇ ਆਂ ਇਹ 'ਚ ਸ਼ੈਂਪੂ ਤੇ ਡੀਜ਼ਲ, ਚੰਗੀ ਤਰ੍ਹਾਂ ਕਰਦੇ ਆਂ ਸਾਫ਼ ਇਹਨੂੰ ਵੀ। ਕਟਰ ਵੀ ਇੱਕ ਧੋਤਾ ਸੀ ਉਦਣ ਆਪਾਂ, ਇੱਕ ਰਹਿ ਗਿਆ ਇਹਦੇ ਵਾਲਾ ਹੀ। ਨਿਬੇੜਦੇ ਆਂ ਕੰਮ ਅੱਜ ਦੋਨਾਂ ਦਾ। ਲਓ ਜੀ, ਲੱਗੇ ਪਏ ਆ ਡੀਜ਼ਲ ਤੇ ਸ਼ੈਂਪੂ ਮਾਰਨ, ਮਿਕਸ ਕਰਕੇ ਚਮਕਾਉਣ ਐਨ। ਛਾਨਣੇ ਛੂਨਣੇ ਆਪਾਂ ਸਾਰੇ ਬਾਹਰ ਕੱਢਤੇ ਸੀਗੇ ਤੇ ਹੁਣ ਪਾਣੀ ਪੂਣੀ ਮਾਰਦੇ ਹਾਂ, ਉਦੋਂ ਬਾਅਦ ਟਿਕਾ ਕੇ ਫਿਰ ਇਹਨੂੰ ਵੀ ਲਾਉਂਦੇ ਆਪਾਂ ਅੰਦਰ ਇੱਕ ਥਾਂ। ਲੋ ਜੀ, ਨਿਬੇੜਤਾ ਆਪਾਂ ਮਸ਼ੀਨ ਦਾ ਕੰਮ, ਧੋ ਕੇ ਕਰਤੀ ਜਮਾ ਓਕੇ, ਚਮਕਦੀ ਪਈ ਆ ਨਾ ਪੂਰੀ ਫਿਰ। ਤੇ ਕਟਰ ਵੀ ਧੋਤਾ ਆਪਾਂ ਨਾਲ ਦੀ ਨਾਲ ਹੀ। ਅੱਜ ਹੋ ਗਏ ਪੂਰੇ ਵਿਹਲੇ। ਹੁਣ ਇਹਨੂੰ ਲਾਉਂਦੇ ਆਪਾਂ ਅੰਦਰ ਬਸ, ਪਾਲਸ਼ ਪੂਲਸ਼ ਮਾਰ ਕੇ ਬਸ ਲਾ ਕੇ ਅੰਦਰ ਫਿਰ ਖੜਾਉਂਦੇ ਆ ਤਰਪਾਲ ਦੇ ਕੇ। ਕਟਰ ਵੀ ਨਾਲ ਦੀ ਨਾਲ ਹੀ ਅੰਦਰ ਲਾ ਦਿੰਦੇ ਆ। ਦੂਜੀ ਮਸ਼ੀਨ ਤਾਂ ਮੇਰੀ ਢਕੀ ਵੀ ਪਈ ਆ। SMS ਇਹਦਾ ਆਪਾਂ ਟੰਗ ਹੀ ਖੜਾ ਦੇਣਾ ਵਾ, ਦੂਜੀ ਦਾ ਚਲੋ ਉਦੋਂ ਹੀ ਲਾ ਦਾਂਗੇ ਹੁਣ, ਕਿਉਂਕਿ ਉਵੇਂ ਹੀ ਖੜਾਤੀ ਪਹਿਲਾਂ ਹੀ ਆਪਾਂ। ਇਹਦਾ SMS ਆਪਾਂ ਟੰਗ ਹੀ ਦੇਣਾ ਨਾਲ ਦੀ ਨਾਲ, ਕਿਉਂਕਿ ਇੱਥੇ ਆਪਾਂ ਨੂੰ ਥਾਂ ਚਾਹੀਦਾ ਕਟਰ ਲਾਉਣ ਨੂੰ। ਉਹਦਾ SMS ਆਪਾਂ ਥੱਲੇ ਹੀ ਰੱਖ ਦਾਂਗੇ। ਤੇ ਮਿਲਦੇ ਹਾਂ ਜੀ ਫਿਰ ਆਪਾਂ ਅਗਲੇ ਵਲੌਗ 'ਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।